ਅਸੀਂ ਤੇ ਸੋਹਣੇ ਰੱਬ ਅੱਗੇ ਇਹੀ ਅਰਦਾਸ ਕਰਦੇ ਕਿ ਮਾਲਕਾ, ਸਭ ਦੁਨੀਆ ਉੱਤੇ ਸੁੱਖ ਤੇ ਸ਼ਾਂਤੀ ਵਰਤਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤੇ ਸਰਬੱਤ ਦਾ ਭਲਾ ਮੰਗ ਰਹੇ ਹਾਂ, ਪਰ ਸਾਧ ਸੰਗਤ ਜੀ, ਆਉਣ ਵਾਲਾ ਸਮਾਂ ਇਹਦੇ ਨਾਲੋਂ ਵੀ ਮਾੜਾ। ਆ ਵੀਰ ਜੀ 1 ਰੁਪਈਏ ਦੀ ਗੱਲ ਕਰ ਰਹੇ ਆ ਨਾ, 1 ਰੁਪਈਆ ਲੱਭਣਾ ਕਿਸੇ ਨੂੰ ਨਹੀਂ ਆ, ਇਹੋ ਜਿਹੀ ਹਾਲਤ ਹੋ ਜਾਣੀ ਆ। ਆਉਣ ਵਾਲਾ ਸਮਾਂ ਬੜਾ ਮਾੜਾ ਏ। ਜਿੰਨਾ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ, ਓਨਾ ਜਪ ਲਓ, ਓਨਾ ਹੀ ਚੰਗਾ ਏ। ਤੇ ਮਾਣਸ ਕੀ ਜਾਤ ਸਭੈ ਏਕੈ ਪਹਿਚਾਨਬੋ ਨੂੰ ਸਿਧਾਂਤ ਨੂੰ ਜਿੰਨਾ ਜਲਦੀ ਸਮਝ ਲਓਗੇ, ਓਨਾ ਹੀ ਚੰਗਾ ਰਹੇਗਾ, ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਮਾੜਾ, ਬਹੁਤ ਮਾੜਾ ਹੈ।
ਉਹ ਆਉਂਦੇ ਸਾਡੇ ਵਾਸਤੇ ਵੀ ਸਾਡੀਆਂ ਫਸਲਾਂ ਖਰਾਬ ਹੋਈਆਂ, ਨਾ ਕਿ ਇਹਨਾਂ ਵਾਸਤੇ ਆਉਂਦੇ ਆ।
ਚਲੋ ਕੋਈ ਗੱਲ ਨਹੀਂ।
ਕਮਿਊਨਿਟੀ ਵੀ ਆ ਸਕਦੀ।
ਬਿਲਕੁਲ, ਕੋਈ ਨਾ ਭਾਈ ਸਾਹਿਬ, ਕੋਈ ਗੱਲ ਨਹੀਂ, ਆਪਾਂ ਇੱਥੇ
ਤੇ ਜਦੋਂ ਉੱਥੇ ਕਿਤੇ ਆਫਤ ਆਈ, ਅਸੀਂ ਜਾਣਾ ਨਾ ਭਰਾਵਾਂ ਨੇ, ਇਹਨਾਂ ਦੇ 1 ਰੁਪਈਆ ਵੀ ਨਹੀਂ ਦੇਣਾ ਸਾਨੂੰ।